ਮੈਂ ਨਾ ਜੀ ਇਸ ਮਸਲੇ ਨੂੰ ਇਸ ਤਰ੍ਹਾਂ ਦੇਖਦਾ, ਦੇਖੋ ਪਹਿਲਾਂ ਤਾਂ ਜੋ ਹੋਇਆ ਹੋਇਆ, ਜੇ ਵਾਰੀ-ਵਾਰੀ ਰਿਪੀਟ ਕਰਾਂਗੇ ਗੱਲ ਨਹੀਂ ਬਣਦੀ। ਬਟ ਹੁਣ ਕੰਗਣਾ ਰਣੌਤ ਹਿੰਦੁਸਤਾਨ ਦੀ ਜਿਹੜੀ ਸਾਡੀ ਪੰਚਾਇਤ ਹੈ ਵੱਡੀ, ਉਹਦੇ ਮੈਂਬਰ ਹੈ 543 ਦੇ ਵਿੱਚ, ਔਰ ਭਾਰਤੀ ਜਨਤਾ ਪਾਰਟੀ ਤੋਂ ਇਹਨਾਂ ਨੇ ਇਲੈਕਸ਼ਨ ਜਿੱਤਿਆ। ਮੈਨੂੰ ਸਭ ਤੋਂ ਬੁਰੀ ਗੱਲ ਲੱਗੀ, ਜੋ ਅੰਦਰ ਹੋਇਆ ਇਨਕੁਆਰੀ ਦਾ ਵਿਸ਼ਾ ਹੈ। ਜੇ ਉਹ ਬੀਬੀ ਕੁਲਵਿੰਦਰ ਕੌਰ ਗਲਤ ਪਾਏ ਗਏ ਤਾਂ ਉਹ ਬਾਅਦ ਦੀ ਗੱਲ ਹੈ, ਬਟ ਜੋ ਇਹਨਾਂ ਨੇ ਆਫਟਰ ਸਾਰੇ ਕਾਸੇ ਦੇ ਬੋਲਣ ਤੋਂ ਬਾਅਦ ਜਿਹੜਾ ਇਹਨਾਂ ਨੇ ਕਿਹਾ, ਇਹਦਾ ਕੀ ਮਤਲਬ ਸਮਝੀਏ ਅਸੀਂ? ਮੇਰੀ ਇਹ ਪਰਸਨਲ ਰਿਕੁਐਸਟ ਹੈ ਭਾਰਤੀ ਜਨਤਾ ਪਾਰਟੀ ਦੇ ਸਾਡੇ ਸਟੇਟ ਪ੍ਰੈਜ਼ੀਡੈਂਟ, ਆਲ ਇੰਡੀਆ ਦੇ ਪ੍ਰਧਾਨ ਨੂੰ ਕਿ ਕੰਗਣਾ ਰਣੌਤ ਨੂੰ ਸਖਤੀ ਨਾਲ ਰੋਕਿਆ ਜਾਵੇ ਕਿ ਪੰਜਾਬ ਦੇ ਵਿੱਚ ਅੱਗ ਨਾਲ ਨਾ ਖੇਡੇ। ਬਹੁਤ ਗਲਤ ਗੱਲ ਹੈ। ਅਗਰ ਜੇ ਕਾਰਵਾਈ ਕਰਨੀ ਤੇ ਫਿਰ ਕੰਗਣਾ ਰਣੌਤ ਦੇ ਵੀ ਬਰਾਬਰ ਬਣਦੀ ਹੈ, ਉਹਨਾਂ ਤੇ ਵੀ ਕਰਨੀ ਚਾਹੀਦੀ ਹੈ। ਕਿਉਂ ਐਡੀ ਵੱਡੀ ਗੱਲ ਕਹੀ ਉਹਨਾਂ ਨੇ? ਇੱਕ ਸਿਕਿਉਰਿਟੀ ਵਾਲੀ ਸਾਡੀ ਬੀਬੀ ਨੇ ਇਹ ਗੱਲ ਕੀਤੀ ਹੈ, ਚਲੋ ਮੈਂ ਇਹਨਾਂ ਦੀ ਗੱਲ ਹੀ ਵੱਡੀ ਕਰਦੇ, ਇਹਨਾਂ ਦੇ ਮੁਤਾਬਕ ਇਹ ਕਹਿੰਦੇ ਆਹ ਕੁਝ ਹੋਇਆ, ਜੇ ਮੰਨ ਵੀ ਲਈਏ ਤੇ ਫਿਰ ਪੂਰੇ ਪੰਜਾਬ ਨੂੰ ਗੁਨਾਹਗਾਰ ਠਹਿਰਾ ਦਿਓਗੇ? ਇਸ ਗੱਲ ਦਾ ਜਵਾਬ ਚਾਹੀਦਾ। ਮੈਂ ਨਾ ਜੀ ਇਸ ਮਸਲੇ ਨੂੰ ਇਸ ਤਰ੍ਹਾਂ ਦੇਖਦਾ, ਦੇਖੋ ਪਹਿਲਾਂ ਤਾਂ ਜੋ ਹੋਇਆ ਹੋਇਆ, ਜੇ ਵਾਰੀ-ਵਾਰੀ ਰਿਪੀਟ ਕਰਾਂਗੇ ਗੱਲ ਨਹੀਂ ਬਣਦੀ। ਬਟ ਹੁਣ ਕੰਗਣਾ ਰਣੌਤ ਹਿੰਦੁਸਤਾਨ ਦੀ ਜਿਹੜੀ ਸਾਡੀ ਪੰਚਾਇਤ ਹੈ ਵੱਡੀ, ਉਹਦੇ ਮੈਂਬਰ ਹੈ 543 ਦੇ ਵਿੱਚ, ਔਰ ਭਾਰਤੀ ਜਨਤਾ ਪਾਰਟੀ ਤੋਂ ਇਹਨਾਂ ਨੇ ਇਲੈਕਸ਼ਨ ਜਿੱਤਿਆ। ਮੈਨੂੰ ਸਭ ਤੋਂ ਬੁਰੀ ਗੱਲ ਲੱਗੀ, ਜੋ ਅੰਦਰ ਹੋਇਆ ਇਨਕੁਆਰੀ ਦਾ ਵਿਸ਼ਾ ਹੈ। ਜੇ ਉਹ ਬੀਬੀ ਕੁਲਵਿੰਦਰ ਕੌਰ ਗਲਤ ਪਾਏ ਗਏ ਤਾਂ ਉਹ ਬਾਅਦ ਦੀ ਗੱਲ ਹੈ, ਬਟ ਜੋ ਇਹਨਾਂ ਨੇ ਆਫਟਰ ਸਾਰੇ ਕਾਸੇ ਦੇ ਬੋਲਣ ਤੋਂ ਬਾਅਦ ਜਿਹੜਾ ਇਹਨਾਂ ਨੇ ਕਿਹਾ, ਇਹਦਾ ਕੀ ਮਤਲਬ ਸਮਝੀਏ ਅਸੀਂ? ਮੇਰੀ ਇਹ ਪਰਸਨਲ ਰਿਕੁਐਸਟ ਹੈ ਭਾਰਤੀ ਜਨਤਾ ਪਾਰਟੀ ਦੇ ਸਾਡੇ ਸਟੇਟ ਪ੍ਰੈਜ਼ੀਡੈਂਟ, ਆਲ ਇੰਡੀਆ ਦੇ ਪ੍ਰਧਾਨ ਨੂੰ ਕਿ ਕੰਗਣਾ ਰਣੌਤ ਨੂੰ ਸਖਤੀ ਨਾਲ ਰੋਕਿਆ ਜਾਵੇ ਕਿ ਪੰਜਾਬ ਦੇ ਵਿੱਚ ਅੱਗ ਨਾਲ ਨਾ ਖੇਡੇ। ਬਹੁਤ ਗਲਤ ਗੱਲ ਹੈ। ਅਗਰ ਜੇ ਕਾਰਵਾਈ ਕਰਨੀ ਤੇ ਫਿਰ ਕੰਗਣਾ ਰਣੌਤ ਦੇ ਵੀ ਬਰਾਬਰ ਬਣਦੀ ਹੈ, ਉਹਨਾਂ ਤੇ ਵੀ ਕਰਨੀ ਚਾਹੀਦੀ ਹੈ। ਕਿਉਂ ਐਡੀ ਵੱਡੀ ਗੱਲ ਕਹੀ ਉਹਨਾਂ ਨੇ? ਇੱਕ ਸਿਕਿਉਰਿਟੀ ਵਾਲੀ ਸਾਡੀ ਬੀਬੀ ਨੇ ਇਹ ਗੱਲ ਕੀਤੀ ਹੈ, ਚਲੋ ਮੈਂ ਇਹਨਾਂ ਦੀ ਗੱਲ ਹੀ ਵੱਡੀ ਕਰਦੇ, ਇਹਨਾਂ ਦੇ ਮੁਤਾਬਕ ਇਹ ਕਹਿੰਦੇ ਆਹ ਕੁਝ ਹੋਇਆ, ਜੇ ਮੰਨ ਵੀ ਲਈਏ ਤੇ ਫਿਰ ਪੂਰੇ ਪੰਜਾਬ ਨੂੰ ਗੁਨਾਹਗਾਰ ਠਹਿਰਾ ਦਿਓਗੇ? ਇਸ ਗੱਲ ਦਾ ਜਵਾਬ ਚਾਹੀਦਾ। ਮੈਂ ਨਾ ਜੀ ਇਸ ਮਸਲੇ ਨੂੰ ਇਸ ਤਰ੍ਹਾਂ ਦੇਖਦਾ, ਦੇਖੋ ਪਹਿਲਾਂ ਤਾਂ ਜੋ ਹੋਇਆ ਹੋਇਆ, ਜੇ ਵਾਰੀ-ਵਾਰੀ ਰਿਪੀਟ ਕਰਾਂਗੇ ਗੱਲ ਨਹੀਂ ਬਣਦੀ। ਬਟ ਹੁਣ ਕੰਗਣਾ ਰਣੌਤ ਹਿੰਦੁਸਤਾਨ ਦੀ ਜਿਹੜੀ ਸਾਡੀ ਪੰਚਾਇਤ ਹੈ ਵੱਡੀ, ਉਹਦੇ ਮੈਂਬਰ ਹੈ 543 ਦੇ ਵਿੱਚ, ਔਰ ਭਾਰਤੀ ਜਨਤਾ ਪਾਰਟੀ ਤੋਂ ਇਹਨਾਂ ਨੇ ਇਲੈਕਸ਼ਨ ਜਿੱਤਿਆ। ਮੈਨੂੰ ਸਭ ਤੋਂ ਬੁਰੀ ਗੱਲ ਲੱਗੀ, ਜੋ ਅੰਦਰ ਹੋਇਆ ਇਨਕੁਆਰੀ ਦਾ ਵਿਸ਼ਾ ਹੈ। ਜੇ ਉਹ ਬੀਬੀ ਕੁਲਵਿੰਦਰ ਕੌਰ ਗਲਤ ਪਾਏ ਗਏ ਤਾਂ ਉਹ ਬਾਅਦ ਦੀ ਗੱਲ ਹੈ, ਬਟ ਜੋ ਇਹਨਾਂ ਨੇ ਆਫਟਰ ਸਾਰੇ ਕਾਸੇ ਦੇ ਬੋਲਣ ਤੋਂ ਬਾਅਦ ਜਿਹੜਾ ਇਹਨਾਂ ਨੇ ਕਿਹਾ, ਇਹਦਾ ਕੀ ਮਤਲਬ ਸਮਝੀਏ ਅਸੀਂ? ਮੇਰੀ ਇਹ ਪਰਸਨਲ ਰਿਕੁਐਸਟ ਹੈ ਭਾਰਤੀ ਜਨਤਾ ਪਾਰਟੀ ਦੇ ਸਾਡੇ ਸਟੇਟ ਪ੍ਰੈਜ਼ੀਡੈਂਟ, ਆਲ ਇੰਡੀਆ ਦੇ ਪ੍ਰਧਾਨ ਨੂੰ ਕਿ ਕੰਗਣਾ ਰਣੌਤ ਨੂੰ ਸਖਤੀ ਨਾਲ ਰੋਕਿਆ ਜਾਵੇ ਕਿ ਪੰਜਾਬ ਦੇ ਵਿੱਚ ਅੱਗ ਨਾਲ ਨਾ ਖੇਡੇ। ਬਹੁਤ ਗਲਤ ਗੱਲ ਹੈ। ਅਗਰ ਜੇ ਕਾਰਵਾਈ ਕਰਨੀ ਤੇ ਫਿਰ ਕੰਗਣਾ ਰਣੌਤ ਦੇ ਵੀ ਬਰਾਬਰ ਬਣਦੀ ਹੈ, ਉਹਨਾਂ ਤੇ ਵੀ ਕਰਨੀ ਚਾਹੀਦੀ ਹੈ। ਕਿਉਂ ਐਡੀ ਵੱਡੀ ਗੱਲ ਕਹੀ ਉਹਨਾਂ ਨੇ? ਇੱਕ ਸਿਕਿਉਰਿਟੀ ਵਾਲੀ ਸਾਡੀ ਬੀਬੀ ਨੇ ਇਹ ਗੱਲ ਕੀਤੀ ਹੈ, ਚਲੋ ਮੈਂ ਇਹਨਾਂ ਦੀ ਗੱਲ ਹੀ ਵੱਡੀ ਕਰਦੇ, ਇਹਨਾਂ ਦੇ ਮੁਤਾਬਕ ਇਹ ਕਹਿੰਦੇ ਆਹ ਕੁਝ ਹੋਇਆ, ਜੇ ਮੰਨ ਵੀ ਲਈਏ ਤੇ ਫਿਰ ਪੂਰੇ ਪੰਜਾਬ ਨੂੰ ਗੁਨਾਹਗਾਰ ਠਹਿਰਾ ਦਿਓਗੇ? ਇਸ ਗੱਲ ਦਾ ਜਵਾਬ ਚਾਹੀਦਾ।